ਜੈਰੋ ਚ ਵਿੱਚ ਕਿੱਥੇ ਗੇਮ ਖੇਡਦਾ ਰਿਹਾ ਕਬੱਡੀ? ਉਹਨਾਂ ਸਰੀਰ ਹੀ ਨੈਕਸਟ ਲੈਵਲ ਤੇ ਕਰਤੀ, ਫਿਟਨੈਸ ਹੀ ਲੈ- ਉੱਪਰਲੇ ਲੈਵਲ ਤੇ ਕਰਤੀ।
ਜਾਨ ਹੀ ਵੱਧ, ਪਾਵਰ ਹੀ ਵੱਧ ਆ।
ਜਾਨ, ਕਰੰਟ ਤੇ ਉਹਨਾਂ 'ਚ ਉਹਨਾਂ ਨੇ ਉਹ ਚੀਜ਼ ਹੀ ਉੱਪਰਲੇ ਲੈਵਲ ਤੇ ਕਰਤੀ ਆ। ਹੁਣ ਆਪਾਂ ਕਦੋਂ ਦੇ ਕਿੰਨਾ ਚਿਰ ਦੇ ਮੈਚ ਖੇਡਦੇ ਆ, ਆਪਾਂ ਵੀ ਗਿੱਟੇ ਫੜਾ ਦਿੰਨੇ, ਖੁੱਚਾਂ ਫੜਾ ਦਿੰਨੇ ਆ ਜਾਂ ਦੂਜਾ ਤੀਜਾ। ਉਹਨਾਂ ਦੀ ਸਾਲੀ ਜਦੋਂ ਕੋਈ ਗਿੱਟੇ ਗੋਚ ਨਹੀਂ ਜਾਂਦਾ, ਐ ਕੁੜੀ ਐ ਫੁੱਟਬਾਲ ਵਾਂਗ ਬੁੜਕ ਕੇ ਵੱਜਦੇ, ਕਿੱਦਾਂ ਫੜੂ ਕੋਈ?
ਮਿਹਨਤੀ ਇੰਨੀ, ਸਰੀਰ ਹੀ ਇਦਾਂ ਫਿੱਟ ਕੀਤਾ।
ਮਿਹਨਤੀ ਆ, ਮੈਂ ਜਦੋਂ ਨਾ ਮਿਹਨਤੀ ਨੈਕਸਟ ਲੈਵਲ ਦੀ ਕਰਤੀ ਤੇ ਉਹ- ਉੱਪਰ ਉੱਪਰਲੇ ਲੈਵਲ ਤੇ, ਹਾਂਜੀ, ਉੱਪਰਲੇ ਲੈਵਲ ਤੇ ਜਿਹੜਾ ਨਾ ਤੁਸੀਂ ਕਹਿ ਦਿੰਨੇ ਆ ਕਿਤੇ ਤੁਸੀਂ ਨਾ, ਚਲੋ ਇਹ ਗੱਲ ਦੀ ਮੈਂ ਫੁਕਰੀ ਨਹੀਂ ਮਾਰਦਾ, ਗੁਰੂ ਰਾਮਦਾਸ ਸਾਹਿਬ ਸਭ ਨੂੰ, ਤੁਸੀਂ ਚੱਲ ਮੇਰੇ ਨਾਲ ਕਿਤੇ ਰਹਿ ਕੇ ਵੇਖਿਓ ਦੋ ਚਾਰ ਦਿਨ, ਪੰਜ ਦਿਨ ਘਰੇ, ਫਿਰ ਤੁਸੀਂ ਦੱਸੋ ਵੀ ਮਿਹਨਤ ਕਿਹਨੂੰ ਕਹਿੰਦੇ ਆ, ਹਨਾ? ਬਾਬਾ ਚਲੋ ਉੱਚਾ ਬੋਲਣਾ ਬੁਲਾਵੇ ਸਤਿਗੁਰੂ। ਪਰ।